ਹਰਪ੍ਰੀਤ।
ਹਾਂਜੀ ਮੰਮੀ।
ਉਹ ਤਾਂ ਦੁੱਧ ਕੌਣ ਦੇਖੂਗਾ? ਸਾਰਾ ਗੈਸ ਤੇ ਆਇਆ ਪਿਆ। ਨਵੀਂ ਤਾਂ ਹੈ ਨਹੀਂ ਹੁਣ ਤੂੰ, ਇੰਨਾ ਕੁ ਤਾਂ ਧਿਆਨ ਰੱਖਿਆ ਕਰ ਤੂੰ।
ਮੈਂ ਦੇਖ ਲੈਂਦੀ ਹਾਂ।
ਕੀ ਹੋ ਗਿਆ?
ਹੋਣਾ ਤਾਂ ਕੀ ਆ, ਸਾਰਾ ਦੁੱਧ ਗੈਸ ਤੇ ਆਇਆ ਪਿਆ, ਦੱਸ।
ਤਾਂ ਕੀ ਹੋ ਗਿਆ, ਨਵੀਂ ਹੈ, ਨਹੀਂ ਕਈ ਵਾਰ ਭੇਤ ਵੀ ਨਹੀਂ ਆਉਂਦਾ। ਤੈਂ ਕੁਛ ਕਹਿ ਤਾਂ ਨਹੀਂ ਦਿੱਤਾ ਕਿਤੇ, ਘੂਰ ਤਾਂ ਨਹੀਂ ਦੇਈ?
ਨਾ ਨਾ, ਮੈਂ ਤਾਂ ਉਵੇਂ ਹੀ ਕਿਹਾ, ਜਿਵੇਂ ਹੁਣ ਆਪਣੀ ਧੀ ਤੋਂ ਗਲਤੀ ਹੋਵੇ, ਆਪਾਂ ਉਹਨੂੰ ਵੀ ਤਾਂ ਘੂਰ ਦਿੰਨੇ ਆ।
ਜਾ ਜਾ ਕੇ ਦੇਖ ਲੈ।
ਪਰ ਕਿਤੇ ਗੁੱਸੇ ਨਾ ਹੋ ਗਈ ਹੋਵੇ, ਹਨਾ?
ਦੇਖ ਜਾ ਕੇ।
ਪਤਾ ਨਹੀਂ ਕਿੱਥੇ ਰੱਖ ਦਿੰਦੇ ਨੇ ਚੀਜ਼ ਨੂੰ।
ਮੰਮੀ, ਸੌ ਜਾਣ ਤੋਂ ਨਾ, ਕੀ ਲੱਭੀ ਜਾਂਦੇ ਹੋ?
ਆਹੀ ਲੱਭਦੀ ਆ ਪੁੱਤ, ਤੇਰੀ ਆਵਾਜ਼ ਸੁਣੀ ਨੇ ਮੈਨੂੰ ਤਾਂ ਦਸ ਮਿੰਟ ਹੋ ਗਏ। ਡੈਡੀ ਕਹਿੰਦੇ ਕੋਈ ਗੁੱਸਾ ਨਾ ਕਰ ਗਈ ਹੋਵੇ, ਦੇਖ ਕੇ ਆ।
ਗੁੱਸਾ ਕਿਹੜੀ ਗੱਲ ਤੋਂ ਮੰਮੀ?
ਉਹ ਦੁੱਧ ਪਿੱਛੇ ਕਹਿਤਾ ਮੈਂ ਤੈਨੂੰ।
ਓਹੋ, ਲੈ ਮੰਮੀ, ਮੈਨੂੰ ਮੇਰੀ ਆਪਦੀ ਮੰਮੀ ਵੀ ਤਾਂ ਇਹੋ ਜਿਹੀਆਂ ਚੀਜ਼ਾਂ ਤੇ ਰੋਕ ਟੋਕ ਹੀ ਦਿੰਦੀ ਸੀ। ਫਿਰ ਵੀ ਕੀ ਹੋ ਗਿਆ ਮੰਮੀ ਜੇ ਮੈਂ ਚੁੱਪ ਕਰਕੇ ਪੈ ਗਈ? ਥੋੜਾ ਟਾਈਮ ਤੱਕ ਆਪੇ ਹੀ ਬੋਲ ਪੈਂਦੀ ਤੁਹਾਡੇ ਨਾਲ।
ਤੈਨੂੰ ਤਾਂ ਐ ਲੱਗਿਆ ਮੈਂ ਚੁੱਪ ਕਰਕੇ ਸੌਂਗੀ, ਸਾਨੂੰ ਐ ਲੱਗਿਆ ਕਿਤੇ ਗੁੱਸੇ ਹੋ ਗਈ। ਨਾਲੇ ਸਾਡਾ ਨੀ ਜੀ ਜੂ ਲੱਗਦਾ ਹੈਗਾ। ਜਿਹੜੇ ਘਰ ਦੇ ਵਿੱਚ ਨਾ ਨੂੰਹਾਂ ਧੀਆਂ ਚੁੱਪ ਹੋ ਜਾਂਦੀਆਂ ਨੇ, ਉਹ ਘਰਾਂ ਦੇ ਵਿੱਚ ਰੌਣਕ ਨਹੀਂ ਰਹਿੰਦੀ ਹੈਗੀ, ਠੀਕ ਆ?
ਠੀਕ ਹੈ ਮੰਮੀ।
ਨਾਲੇ ਇੱਕ ਹੋਰ ਗੱਲ, ਉਹ ਗੈਸ ਤੇ ਸਾਫ਼ ਕਰਦੀ, ਮੈਂ ਨਹੀਂ ਕਰਨਾ।
ਠੀਕ ਹੈ।